ਇੱਕ ਵਾਰੀ ਮੈਂ ਪਹਿਲਾਂ ਤੁਹਾਨੂੰ ਬਰੀਫ ਕਰ ਦੇਵਾਂ ਜੋ ਵੀ ਇਨਸੀਡੈਂਟ ਹੋਇਆ ਕੱਲ੍ਹ ਤੇ ਉਸ ਦੇ ਬਾਰੇ, ਫਿਰ ਉਸ ਤੋਂ ਬਾਅਦ ਜੋ ਜੋ ਤੁਹਾਡੇ ਸਵਾਲ ਹੋਣਗੇ will take up. ਕੱਲ੍ਹ ਜਿਵੇਂ ਤੁਹਾਨੂੰ ਪਤਾ ਜੀ, 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ 3-4 ਦਿਨ ਤੋਂ ਚੱਲ ਰਿਹਾ ਸੀਗਾ, ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ੍ਹ ਦਾ ਸੀਗਾ, ਹੁਣ ਸਾਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਵਡ ਸੀਗੇ ਜੀ ਇਹਦੇ ਵਿੱਚ। ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰਮੋਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ 'ਤੇ ਫਾਇਰ ਕੀਤਾ ਅਤੇ ਉਹਦੇ 'ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ 'ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ੍ਹ ਸੋਸ਼ਲ ਮੀਡੀਆ 'ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ 'ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ, ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ 'ਚ ਉਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ੍ਹ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ੍ਹ ਤੱਕ ਪਤਾ ਲੱਗਿਆ ਹੈਗਾ, ਉਹ ਫॉर ਆਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ। ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੋਹਾਲੀ ਡਿਸਟ੍ਰਿਕਟ ਦੀਆਂ, ਉਹ ਦਿੱਲੀ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਿੱਥੇ ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ, ਉਹਨੇ ਉੱਪਰ ਕੰਮ ਕਰ ਰਹੀਆਂ ਜੀ। ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ, ਤੇ ਮੇਨ ਜਿਹੜੇ ਸ਼ੂਟਰ ਸੀਗੇ, ਇਹਨਾਂ ਨੂੰ ਜਲਦੀ ਹੀ ਅਸੀਂ ਰਾਊਂਡ ਅਪ ਕਰ ਲਾਂਗੇ। ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ, ਜੋ ਅੰਮ੍ਰਿਤਸਰ ਬੇਸਡ ਹੈਗਾ। ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 FIR ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ, ਇਹਦੇ ਉੱਪਰ 2 FIR ਦਰਜ ਹੈਗੀਆਂ ਜੀ। ਇਹ ਜਿਹੜਾ ਹੈਗਾ ਇਨਸੀਡੈਂਟ ਕੱਲ੍ਹ ਦਾ ਹੈਗਾ। ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ
ਸਰ, ਇਹਦੇ ਵਿੱਚ ਕੋਈ ਪਰਮਿਸ਼ਨ ਜਿਹੜੀ ਹੈ, ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ, ਉਸ ਤੋਂ ਬਾਅਦ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਬਿਲਕੁਲ, ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ੍ਹ ਵੀ ਦੱਸਿਆ ਸੀਗਾ, ਇਮੀਡੀਏਟਲੀ ਜਿਹੜੀ ਪੁਲਿਸ ਫੋਰਸ ਸੀਗੀ ਉੱਥੇ ਪ੍ਰੈਜ਼ੈਂਟ ਸੀਗੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲੋਇਮੈਂਟ ਵਗੈਰਾ ਹੈਗਾ ਉਹਨਾਂ ਨੇ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਆ ਉੱਥੇ, ਕਿਉਂਕਿ ਟ੍ਰੈਫਿਕ ਵਗੈਰਾ ਕਰਕੇ ਮੋਟਰਸਾਈਕਲ ਤੇ ਐਸਕੇਪ ਕਰ ਗਏ ਸੀਗੇ। ਫਿਰ ਉਸ ਤੋਂ ਪਹਿਲਾਂ ਪ੍ਰਾਇੋਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ, ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ। ਬਿਲਕੁਲ।
ਸਰ, ਇੱਕ ਜਾਣਕਾਰੀ ਮਿਲ ਰਹੀ ਹੈ ਸਪੈਸ਼ਲੀ, ਕਿਉਂਕਿ ਪਰਿਵਾਰ ਵੀ ਇਹ ਕਹਿ ਰਿਹਾ ਹੈ ਕਿ ਉਸ ਦੌਰਾਨ ਸੈਲਫ ਡਿਫੈਂਸ ਲਈ ਉਹਦੇ ਕੋਲ ਪਿਸਟਲ ਵੀ ਸੀਗੀ, ਬੁਲੇਟਸ ਵੀ ਸੀਗੀਆਂ, ਉਹਦੇ ਕੋਲ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ, ਉਹ ਸਾਰਾ ਕੁਝ ਗਾਇਬ ਹੈ ਜੀ।
ਜੋ ਪੋਸਟ ਆਈ ਹੈ ਮੋਬਾਈਲ ਫੋਨ ਸੀਗਾ।
ਮੋਬਾਈਲ ਫੋਨ ਸੀਗਾ, ਉਹ ਵੀ ਗਾਇਬ ਹੈ। ਉਸ ਬਾਰੇ ਕੋਈ
ਨਹੀਂ, ਗਾਇਬ ਹੋਣ ਵਾਲੀ ਦੇਖੋ, ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ, ਉਹਨੂੰ ਇਮੀਡੀਏਟਲੀ ਮੈਂ ਦੱਸ ਰਿਹਾ ਵੀ ਲੈ ਕੇ ਗਏ ਹੈਗੇ ਹਸਪੀਟਲ। ਜੇ ਉੱਥੇ ਹੀ ਸਾਡੇ ਬੰਦੇ ਸੀਗੇ, ਜੇ ਕੋਈ ਇਹੋ ਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼, ਇਹ ਚੀਜ਼ ਹਾਲੇ ਤੱਕ ਨੋਟਿਸ ਨਹੀਂ ਆਈ, ਬਟ will update you ਅਗਰ।
ਜੋ ਪੋਸਟ ਆਈ ਨਾਮ ਨਾਲ ਆ ਰਿਹਾ ਹੈ।
ਨਹੀਂ, ਇਹ ਸਿੱਧੂ ਮੂਸੇਵਾਲਾ ਜੋ ਮਰਡਰ ਕੇਸ ਸੀਗਾ, ਉਹਦੇ ਚ ਰਾਣਾ ਬਲਾਚੋਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ। ਉਹਨੂੰ ਲਿੰਕ ਅਪ ਕਰਨ ਲਈ ਨਹੀਂ, ਉਹਦੇ ਚ ਕੋਈ ਵੀ, ਮੈਂ ਕਹਿ ਰਿਹਾ ਜੀ ਪੁਰਾਣਾ ਹੈ, ਤੁਸੀਂ it's a matter of record, ਤੁਸੀਂ ਦੇਖੋਗੇ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੋਰੀਆ ਦਾ ਕੋਈ ਵੀ ਰੋਲ ਨਹੀਂ।
ਸ਼ਗਨਪ੍ਰੀਤ ਦੀ ਇਨਵੋਲਵਮੈਂਟ ਦੱਸੀ ਜਾ ਰਹੀ।
ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ੀਅਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ, ਵਿੱਕੀ ਮਿੱਡੂ ਖੇੜਾ ਤੋਂ ਕਿਹੜੇ ਕਿਹੜੇ ਮਰਡਰ ਤੋਂ ਅਲੱਗ-ਅਲੱਗ ਉਹਦੇ ਚੋਂ ਚੱਲਦਾ ਰਿਹਾ ਹੈਗਾ ਉਹਦਾ ਨਾਮ, ਨੋ ਡਾਊਟ। ਲੇਕਿਨ ਹਲੇ ਤੱਕ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ, ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮੀਨੈਂਸ ਦੇ ਉੱਪਰ ਹੈ, ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ। ਇਹਦੇ 'ਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ।
ਰਾਣਾ ਵੀ ਕਿਸੇ ਗੈਂਗ ਨਾਲ, ਕਿਸੇ ਗੈਂਗਸਟਰ ਨਾਲ ਕੋਈ ਤਾਲੁਕਾਤ
ਨਹੀਂ, ਮੈਂ ਜੋ ਦੱਸ ਰਿਹਾ ਜੀ, ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰ 'ਚ ਕਿਤੇ ਇਨਵੋਲਵਡ ਰਿਹਾ ਹੋਵੇ। ਲੇਕਿਨ ਹਾਂ, ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਲਈ।
ਸਰ, ਇਹਦੇ ਨਾਲ ਨਾਲ ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸ਼ਖਸ ਜਿਹੜਾ ਹੈ ਉਹ ਇੰਜਰਡ ਹੋਇਆ ਇਸ ਮਾਮਲੇ ਦੇ ਵਿੱਚ, ਜਿਹਦੇ ਬਿਆਨਾਂ ਦੇ ਪਰਚਾ।
ਜੀ, ਬਾਈਸਟੈਂਡਰ ਜਿਹੜਾ ਨਾਲ ਸੀਗਾ, ਜਦੋਂ ਇਹਨੇ ਗੋਲੀ ਚਲਾਈ ਹੈ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ, ਉਹ ਬੰਦਾ ਇੱਕ ਇੰਜਰਡ ਹੈਗਾ ਜੀ, but out of danger and ਜੀ।
ਸਰ, एक सवाल है सर।
ਇੱਕ One- ਹਾਂਜੀ।
सही है, claim ठीक है? ਜੋ ਬੰਬੀਹਾ ਗੈਂਗ
ਜੋ ਮੈਂ ਤੁਹਾਨੂੰ ਦੱਸ ਰਿਹਾ ਜੀ, ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਵੀ ਅਦਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ, ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਤੇ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਹੈ ਜੀ।
ਬੰਬੀਹਾ gang से जुड़ा।
ਬੰਬੀਹਾ ਔਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਹੀ ਹੈਗੇ।
अच्छा, एक सवाल ये है कि लगातार Punjab के अंदर जो कबड्डी के जो टूर्नामेंट हो रहे हैं, उनके खिलाड़ी, उनको निशाना बनाया जा रहा है, क्या वजह इसके पीछे है?
ਨਹੀਂ, ਦੇਖੋ, ਕਬੱਡੀ ਦੀ ਐਗਜ਼ੈਕਟ ਵਜ੍ਹਾ ਤਾਂ ਹੁਣ ਇਹੀ ਡੋਮੀਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ, ਕੌਣ ਨਹੀਂ ਕਰਾਊਗਾ। ਲੇਕਿਨ ਇੱਕ ਗੱਲ ਹੈ ਵੀ ਜਿੰਨੇ ਵੀ ਮੈਟਰ, ਚਾਹੇ ਉਹ ਮੋਹਾਲੀ ਡਿਸਟ੍ਰਿਕਟ ਦੇ ਹੋਣ ਜਾਂ Punjab ਇਨ ਜਨਰਲ ਹੋਵੇ, ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਇਨਸੀਡੈਂਟ ਹੋਏ ਆ, ਉਹ ਸਾਰੇ ਟਰੇਸ ਕੀਤੇ ਗਏ ਆ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ, ਅਸੀਂ ਸਾਰੇ ਟਰੇਸ ਕੀਤੇ। ਵੀ ਕੌਨਫੀਡੈਂਟ ਕਿ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਦਇਨ ਫਿਊ ਡੇਜ਼ ਅਸੀਂ ਇਹਨਾਂ ਨੂੰ ਫੜ ਲਾਂਗੇ।
क्या ये क्या
ये केस भी उसी मामले से जुड़ा है कि गैंगस्टर कंट्रोल करना चाहते हैं कबड्डी टूर्नामेंट्स को, कबड्डी प्लेयर्स को?
ਨਹੀਂ, ਡੋਮੀਨੈਂਸ ਦੇਖੋ, ਜੋ ਗੈਂਗਸਟਰ ਹੈ ਬੰਦਾ, ਉਹ ਤਾਂ ਹਰ ਥਾਂ ਆਪਣੀ ਹੀ ਡੋਮੀਨੈਂਸ, ਚਾਹੇ ਉਹ ਕੋਈ ਐਕਸਟੋਰਸ਼ਨ ਕਾਲਸ ਕਰ ਰਹੇ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ, ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ। ਤਾਂ ਉਸੇ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ।
ਸਰ, ਮੇਨ ਪ੍ਰਮੋਟਰਾਂ ਨੂੰ ਕਿਉਂ ਨਹੀਂ?